ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾ ਰਿਹਾ। ਸਾਹਮਣੇ ਇੱਕ ਮੱਝ ਤੁਸੀਂ ਦੇਖ ਲਓ, ਮੱਲ ਫਾਰਮ ਦੁਲਚੀ ਵਾਲੇ ਬਾਈ ਜੀ ਹੋਰਾਂ ਦੀ ਹੋਮ ਬਰੀਡ, ਟੈਂਕ ਬੁੱਲ ਦੀ ਧੀ। ਪਹਿਲੇ ਸੂਏ ਆਪਣੇ ਚੈਨਲ ਦੇ ਉੱਤੇ ਦੀ ਲਾਈਵ ਮਿਲਕਿੰਗ ਸਤਾਰਾਂ ਕਿਲੋ ਚਾਰ ਸੌ ਗ੍ਰਾਮ ਦੀ ਹੋਈ ਹੈ। ਹੁਣ ਇਹ ਖੜੀ ਹੈ ਦੋਸਤੋ ਭੁੱਲਰ ਪਿੰਡ, ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਖਡੂਰ ਸਾਹਿਬ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ, ਬਾਈ ਸ਼ਿਵਤੇਜ ਦੇ ਘਰੇ। ਗੱਭਣ ਹੈ ਛੈਂਛਾ ਬੁੱਲ ਤੋਂ ਤੇ ਵਕਾਊ ਬਾਈ ਨੇ ਕੀਤੀ ਹੈ, ਦਿਨ ਲੈਂਦੀ ਹੈ ਪੱਚੀ ਛੱਬੀ। ਸੋ ਬਹੁਤ ਸੋਹਣੀ ਇਹ ਮੱਝ ਦੋਸਤੋ, ਇਹਦੀ ਲਾਈਵ ਮਿਲਕਿੰਗ ਮੈਂ ਪਹਿਲਾਂ ਹੀ ਦੱਸਿਆ ਮੇਰੇ ਚੈਨਲ ਦੇ ਉੱਤੇ ਅੱਜ ਵੀ ਪਈ ਹੈ। ਦੁਲਚੀ ਵਾਲੇ ਬਾਈ ਜੀ ਹੋਰਾਂ ਦੀ ਇਹ ਹੋਮ ਬਰੀਡ ਹੈ ਤੇ ਟੈਂਕ ਬੁੱਲ ਦੀ ਇਹ ਧੀ ਹੈ। ਸੋ ਜੇ ਕੋਈ ਵੀਰ ਚੰਗੀ ਨੀਲੀ ਰਾਵੀ ਨਸਲ ਦੀ ਮੱਝ ਜਿਹਦਾ ਦੁੱਧ ਲਾਈਵ ਦੇਖਿਆ ਹੋਵੇ ਉਹ ਖਰੀਦਣੀ ਚਾਹੁੰਦਾ ਤਾਂ ਕੰਟੈਕਟ ਕਰ ਲਿਓ। ਪਿਛਲੇ ਸੂਏ ਦਾ ਬੱਚਾ ਐਕਸਪਾਇਰ ਹੋ ਗਿਆ ਸੀ, ਜਿਹਦੇ ਕਰਕੇ ਲਾਈਵ ਨਹੀਂ ਚਵਾ ਸਕੇ। ਹਾਲਾਂਕਿ ਉਦੋਂ ਦੁੱਧ ਜਿਹੜਾ ਬਾਈ ਘਰੇ ਚੋਂਦਾ ਰਿਹਾ, ਉਹਦੇ ਸਕਰੀਨਸ਼ਾਟ ਵੀਰ ਕੋਲ ਹੈਗੇ ਆ। ਅਠਾਰਾਂ ਕਿਲੋ ਛੇ ਸੌ ਗ੍ਰਾਮ ਦੁੱਧ ਇਹਨੇ ਪਿਛਲੇ ਸੂਏ ਵੀ ਦਿੱਤਾ। ਧੰਨਵਾਦ ਸ਼ਾਰਟ ਵੀਡੀਓ ਦੇਖਣ ਲਈ।